ਉਧਰੋਂ ਬੀਤੇ ਦਿਨੀ ਪੱਟੀ ਦੇ ਪਿੰਡ ਸਬਰਾ ਵਿੱਚ ਇੱਕ ਵਿਅਕਤੀ ਨੇ ਮੱਝ ਦੇ ਵੱਲੋਂ ਚਾਰਾ ਖਾ ਜਾਣ ਕਰਕੇ ਉਸ ਨੂੰ ਟਰੈਕਟਰ ਪਿੱਛੇ ਬੰਨ੍ਹ ਕੇ ਉਸ ਨੂੰ ਘੜੀਸਣ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦਾ ਕਿ ਕਾਫੀ ਪਸ਼ੂ ਪ੍ਰੇਮੀਆਂ ਦੇ ਵੱਲੋਂ ਵਿਰੋਧ ਕੀਤਾ ਗਿਆ ਸੀ। ਪ੍ਰਸ਼ਾਸਨ ਦੇ ਕੋਲੋਂ ਇਸ ਖਿਲਾਫ ਹੁਣ ਕਾਰਵਾਈ ਦੀ ਮੰਗ ਕੀਤੀ ਗਈ ਹੈ। ਇਸ ਦੇ ਚੱਲਦੇ ਥਾਣਾ ਸਦਰ ਪੱਟੀ ਦੀ ਪੁਲਿਸ ਦੇ ਵੱਲੋਂ ਉਕਤ ਵਿਅਕਤੀ ਗੁਰਲਾਲ ਸਿੰਘ ਖਿਲਾਫ ਬਣਦੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਹੈ ਕਿ ਪਿਛਲੇ ਦਿਨੀ ਜੋ ਟਰੈਕਟਰ ਦੇ ਮਗਰ ਪਾ ਕੇ ਮੱਝ ਨੂੰ ਧੂਰਿਆ ਸੀ ਵੀਰ, ਉਹਦੇ ਉੱਤੇ ਹੋਇਆ ਪਰਚਾ। ਧੰਨਵਾਦੀ ਹਾਂ ਪ੍ਰਸ਼ਾਸਨ ਦੇ, ਧੰਨਵਾਦੀ ਹਾਂ ਸਭ ਤੋਂ ਪਹਿਲਾਂ ਉਸ ਜਥੇਬੰਦੀ ਦੇ ਜਿਸ ਜਥੇਬੰਦੀ ਨੇ ਜਾ ਕੇ ਤੇ ਪਰਚਾ ਕਰਵਾਇਆ, ਔਰ ਕੋਟਾਨ ਕੋਟ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਪਹਿਲ ਕਦਮੀ ਕਰਦਿਆਂ ਉਹ ਕੀਤੇ ਹੋਏ ਜੁਰਮ ਦੀ, ਕਿਉਂਕਿ ਇੱਕ ਬਹੁਤ ਵੱਡਾ ਜੁਰਮ ਸੀ ਜਿਹੜਾ ਬੇਜ਼ਬਾਨ ਤੇ ਕੀਤਾ ਜਾ ਰਿਹਾ ਸੀ। ਟਰੈਕਟਰ ਦੇ ਮਗਰ ਪਾ ਕੇ ਮੱਝ ਨੂੰ ਜਿਹੜਾ ਧੂਇਆ ਜਾ ਰਿਹਾ ਸੀ, ਉਹ ਬੇਜ਼ਬਾਨ ਜਾਨਵਰ ਦੇ ਉੱਤੇ ਬਹੁਤ ਵੱਡਾ ਜ਼ੁਲਮ ਸੀ, ਬੜਾ ਵੱਡਾ ਤਸ਼ੱਦਦ ਸੀ। ਤੇ ਧੰਨਵਾਦ ਕਰਦੇ ਹਾਂ ਉਹਨਾਂ ਵੀਰਾਂ ਦਾ, ਉਹਨਾਂ ਭਰਾਵਾਂ ਦਾ ਜਿਨ੍ਹਾਂ ਨੇ ਟਰੈਕਟਰ ਦੇ ਮਗਰ ਪਾ ਕੇ ਮੱਝ ਧੂਣ ਵਾਲੇ ਦੇ ਉੱਤੇ ਪਰਚਾ ਕਰਵਾਇਆ, ਤੇ ਪ੍ਰਸ਼ਾਸਨ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਉਹਦੇ ਉੱਤੇ ਬਣਦੀ ਕਾਰਵਾਈ ਕਰਕੇ ਤੇ ਮੁਕੱਦਮਾ ਦਰਜ ਕੀਤਾ। ਸੰਗਤ ਨੂੰ ਬੇਨਤੀ ਹੈ ਕਿ ਜਦੋਂ ਵੀ ਇਹੋ ਜਿਹੇ ਕੋਈ ਕਾਰਜ ਹੁੰਦੇ ਆ, ਇਹੋ ਜਿਹੇ ਕੋਈ ਕੁਕਰਮ ਹੁੰਦੇ ਆ, ਤੇ ਉਹਨਾਂ ਦੇ ਉੱਤੇ ਪਹਿਰਾ ਦਿਆ ਕਰੋ। ਜਿਹੜੇ ਧਰਮੀ ਲੋਕ ਹੁੰਦੇ ਆ, ਮਹਾਰਾਜ ਬਾਣੀ 'ਚ ਕਹਿੰਦੇ ਆ, ਬੋਲ ਸੁਧਰਮੜੀਆ ਮੋਨ ਕਤ ਧਾਰੀ ਰਾਮ। ਜੇ ਤੇ ਤੇਰੇ ਅੰਦਰ ਕੋਈ ਧਰਮ ਹੈਗਾ, ਜੇ ਤੇਰੇ ਅੰਦਰ ਕੋਈ ਸੱਚ ਹੈਗਾ, ਤੇ ਫਿਰ ਮੌਨ ਨਾ ਧਾਰ, ਆਪਣੇ ਵਿਚਾਰ ਜਿਹੜੇ ਆ ਉਹ ਸੰਗਤ ਦੇ ਸਾਹਮਣੇ ਰੱਖ। ਇਸ ਕਰਕੇ ਬੇਨਤੀ ਹੈ ਕਿ ਜਿੱਥੇ ਕਿਤੇ ਜ਼ੁਲਮ ਹੁੰਦਾ, ਜਿੱਥੇ ਕਿਤੇ ਕਿਸੇ ਤੇ ਤਸ਼ੱਦਦ ਹੁੰਦਾ, ਜਿੱਥੇ ਕਿਸੇ ਨਾਲ ਧੱਕਾ ਹੁੰਦਾ, ਉੱਥੇ ਕਲਗੀਧਰ ਪਾਤਸ਼ਾਹ ਦਾ ਹੁਕਮ ਆ ਕਿ ਗਰੀਬ ਤੇ ਮਜ਼ਲੂਮ ਦੀ ਰਾਖੀ ਕਰਨੀ ਹੈ ਤੇ ਉਹਦਾ ਸਾਥ ਦੇਣਾ ਹੈ, ਹਰ ਇੱਕ ਸਿੱਖ ਨੂੰ ਹੁਕਮ ਆ। ਸੋ ਧੰਨਵਾਦੀ ਫਿਰ ਤੋਂ ਪ੍ਰਸ਼ਾਸਨ ਦੇ, ਉਸ ਜਥੇਬੰਦੀ ਦੇ ਜਿਹੜੇ ਗੁਰਮੁਖ ਪਿਆਰਿਆਂ ਨੇ ਉਸ ਸ਼ਖਸ ਦੇ ਉੱਤੇ ਬਣਦੀ ਕਾਰਵਾਈ ਕਰਵਾ ਕੇ ਤੇ ਉਹਦੇ ਉੱਤੇ ਮੁਕੱਦਮਾ ਦਰਜ ਕਰਵਾਇਆ, ਪਰਚਾ ਹੋਇਆ ਤੇ ਦਾਸ ਕੋਲ ਪਰਚੇ ਦੀ ਕਾਪੀ ਪਹੁੰਚੀ ਹੈ, ਤਾਂ ਕਰਕੇ ਅਸੀਂ ਜਿਹੜੀ ਹੈ ਵੀਡੀਓ ਪਾ ਰਹੇ ਹਾਂ ਬਿਲਕੁਲ ਸਬੂਤਾਂ ਦੇ ਤਹਿਤ। ਤੇ ਧੰਨਵਾਦ ਹੈ।
ਅ, ਹਾਂਜੀ ਸਰ, ਇੱਕ ਪਿੰਡ ਸਭਰਾ ਦੀ ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਵਾਇਰਲ ਜਿਹੜੀ ਹੁੰਦੀ ਹੈ, ਜਿਹਦੇ ਵਿੱਚ ਮੱਝ ਦੀ ਧੂਕੜੀ ਕੀਤੀ ਜਾਂਦੀ ਹੈ, ਉਸ ਸੰਬੰਧੀ ਸਰ ਤੁਹਾਡੇ ਵੱਲੋਂ ਪਰਚਾ ਦਿੱਤਾ ਗਿਆ ਤੇ ਹੁਣ ਤੱਕ ਕੀ ਕਾਰਵਾਈ ਕੀਤੀ ਹੈ?
ਹਾਂਜੀ। ਜਦੋਂ ਸੋਸ਼ਲ ਮੀਡੀਆ ਤੋਂ ਸਾਡੇ ਸਾਹਮਣੇ ਇਹ ਗੱਲ ਆਈ ਕਿ ਇੱਕ ਮੱਝ ਨੂੰ ਟਰੈਕਟਰ ਮਗਰ ਪਾ ਕੇ ਧੋਇਆ ਜਾ ਰਿਹਾ, ਏਐਸਆਈ ਸੁਖਵਿੰਦਰ ਸਿੰਘ ਨੇ ਤੁਰੰਤ ਐਕਸ਼ਨ ਕੀਤਾ। ਉੱਤੇ ਐਫ ਆਈ ਆਰ ਨੰਬਰ ਛਿਆਹਠ।
ਗੁਰਲਾਲ ਸਿੰਘ ਦੇ ਖਿਲਾਫ ਦਰਜ ਕੀਤੀ ਹੈ। ਬਾਕੀ ਜੋ ਵੀ ਇਨਵੈਸਟੀਗੇਸ਼ਨ ਸਾਹਮਣੇ ਆਊ ਉਹਦੇ ਮੁਤਾਬਕ।
ਕੀ ਧਾਰਾਵਾਂ ਸਰ ਲੱਗੀਆਂ ਇਹਨਾਂ ਦੇ?
ਉਹਦੇ ਤੇ ਧਾਰਾਵਾਂ ਲੱਗੀਆਂ ਜੀ ਅਹ ਆਪਣੇ ਚੌਵੀ, ਤਿੰਨ ਸੌ ਪੱਚੀ, ਤਿੰਨ ਸੌ ਤੇਈ ਐਨੀਮਲ ਐਕਟ।
ਜੀ ਤੇ ਸਰ, ਉਹ ਪਿੰਡ ਦੇ ਮੋਹਤਬਰਾਂ ਨੂੰ ਕੋਈ ਰਾਜੀਨਾਮਾ ਵੀ ਕਰਵਾਇਆ ਗਿਆ ਜੀ?
ਰਾਜੀਨਾਮਾ ਵੇਖੋ, ਬੰਦੇ ਦਾ ਬੰਦੇ ਨਾਲ ਹੋ ਸਕਦਾ, ਜਾਨਵਰ ਨਾਲ ਰਾਜੀਨਾਮਾ ਕਿਸੇ ਦਾ ਕਾਹਦਾ? ਉਹਦੇ ਮੁਤਾਬਕ ਜਿਹੜਾ ਇਹਨਾਂ ਨੇ ਗਲਤੀ ਕੀਤੀ, ਉਹਦੇ ਮੁਤਾਬਕ ਜਾਨਵਰ ਦੀ ਧੂਪ ਘੜੀਸ ਹੋਈ ਨਾ, ਬੰਦਿਆਂ ਦੀ ਆਪਸ ਵਿੱਚ ਤਾਂ ਹੋਈ ਨਹੀਂ। ਇਸ ਕਰਕੇ ਅਸੀਂ ਇਹਨੂੰ ਇਗਨੋਰ ਨਹੀਂ ਕਰ ਸਕਦੇ। ਜੋ ਸੋਸ਼ਲ ਮੀਡੀਆ ਤੇ ਸਾਡੇ ਸਾਹਮਣੇ ਆਈ, ਸੀਨੀਅਰ ਅਫਸਰਾਂ ਦੇ ਗੱਲ 'ਚ ਧਿਆਨ 'ਚ ਲਿਆ ਕੇ ਤੇ ਅਸੀਂ ਉੱਤੇ ਐਫ ਆਈ ਆਰ ਬਣਦੀ ਉਹ ਦਰਜ ਕਰ।